ਪ੍ਰੇਖਾ ਤੁਸੀਂ ਪਾਲੀ ਫਿਰਦੇ ਹੋ ਨਾ ਕਿ ਅਸੀਂ 40 ਸਾਲ ਦੇ ਬਾਹਰ ਆ ਸੀ 50 ਸਾਲ ਦੇ ਬਾਹਰ ਗਏ ਆ ਅੱਜ ਤਾਂ ਪੱਕੇ ਹੋ ਗਏ ਪੀਆਰ ਲੈ ਲਈ ਐਨੇ ਜੜ ਤੋਂ ਇੱਥੋਂ ਦੇ ਬਸਨੀਕ ਬਣ ਗਏ ਇਹ ਪ੍ਰੇਖਾ ਕੱਢ ਦਿਓ ਪਤਾ ਨਹੀਂ ਕਦੋਂ ਇਹਨਾਂ ਨੇ ਸੋਡੇ ਦੇ ਇਹ ਤਲਵਾਰ ਲਿਆ ਕੇ ਲਮਕਾਉਣੀ ਆ ਇੱਥੇ ਪੱਕੇ ਹੋਏ 40 40 50 50 ਸਾਲ ਦੇ ਬੰਦਿਆਂ ਨੂੰ ਆਇਆ ਮਾਰਨਗੇ ਕੱਢ ਕੇ ਜਾਂ ਮੱਖੀ ਮਾਰਦੇ ਆ ਕੱਢ ਕੇ ਸੁਸਕਰ ਕੇ ਸਾਨੂੰ ਬੇਨਤੀ ਆ ਵੀ ਜਿਹੜੇ ਹੁਣ ਬਾਹਰ ਬੈਠੇ ਆ ਉਹਨਾਂ ਨੂੰ ਖਾਸ ਤੌਰ ਤੇ ਸੁਣ ਲਓ ਜਿਹੜੇ ਤੁਸੀਂ 35 ਪੰਦੀ 40 40 ਸਾਲ ਦੇ ਬਾਹਰ ਬੈਠੇ ਆ ਉਹਨਾਂ ਨੂੰ ਬੇਨਤੀ ਆ ਕਿ ਪੰਜਾਬ ਚ ਆ ਕੇ ਆਪਣੇ ਘਰ ਸੰਭਲੋ ਆਪਣੀਆਂ ਜ਼ਮੀਨਾਂ ਸੰਭਲੋ ਤੇ ਉਧਰੋਂ ਆ ਕੇ ਇੱਥੇ ਜ਼ਮੀਨਾਂ ਲੈ ਲਓ ਜੇ ਬਚਣਾ ਚਾਹੁੰਦੇ ਆ ਤਾਂ ਤੇ ਨਹੀਂ ਪਤਾ ਨਹੀਂ ਕਿਹੜਾ ਕਾਨੂੰਨ ਕਿਹੜਾ ਫਰਮਾਨ ਕਦੋਂ ਜਾਰੀ ਹੋ ਜਾਏ ਸਭ ਤੋਂ ਵੱਡੀ ਗੱਲ ਤਾਂ ਇਹ ਆ ਸੋਨੂੰ ਇੱਥੇ ਰਹਿੰਦੇ ਲੋਕਾਂ ਨੇ ਜਿਹੜੇ ਇਥੋਂ ਦੇ ਲੋਕ ਨੇ ਉਹਨਾਂ ਨੇ ਸੋਨੂੰ ਨਫ਼ਰਤੀ ਭੇਦਭਾਵ ਕਰਨਾ ਸ਼ੁਰੂ ਕਰਨਾ ਕਈ ਥਾਵਾਂ ਦੇ ਉੱਤੇ ਘਟਨਾਵਾਂ ਵਾਪਰੀਆਂ ਨੇ ਕਿ ਉਹਨਾਂ ਨੇ ਆਪਣੀ ਚਮੜੀ ਦੇ ਲੋਕਾਂ ਦੀ ਕੁੱਟਮਾਰ ਵੀ ਸ਼ੁਰੂ ਕੀਤੀ ਆ ਕਈ ਥੇ ਬੰਦੇ ਕੁੱਟੇ ਵੀ ਗਏ ਆ ਕਈ ਥਾਈ ਨੌਜਵਾਨਾਂ ਦੇ ਕਤਲ ਵੀ ਹੋਏ ਆ ਸਿਰ ਕੰਮ ਸ਼ੁਰੂ ਹੋਣਾ ਹੈ ਪੂਰੀ ਦੁਨੀਆ 'ਚ ਮਾਹੌਲ ਬਣ ਰਿਹਾ ਹਰ ਕੌਮ ਨੂੰ ਹਰ ਕਮਿਊਨਿਟੀ ਨੂੰ ਆਪਣੇ ਜਿਹੜਾ ਉਹਦਾ ਆਪਣਾ ਵजूद ਆ ਉਹਦਾ ਆਪਣਾ ਸੱਭਿਆਚਾਰ ਆ ਆਪਣਾ ਵਿਰਸਾ ਆਪਣੀ ਬੋਲੀ ਆ ਉਹਨੂੰ ਖਤਰਾ ਮਹਿਸੂਸ ਕਰਨ ਲੱਗ ਗਿਆ ਪੂਰੀ ਦੁਨੀਆ ਦੇ ਲੋਕ ਹਰ ਬੰਦੇ ਨੂੰ ਇਹ ਲੱਗਦਾ ਵੀ ਯਾਰ ਜਿਹੜੇ ਬੰਦੇ ਇੱਥੇ ਆ ਗਏ ਇਹ ਸਾਡਾ ਕਲਚਰ ਸਾਡਾ ਵਿਰਸਾ ਖਤਮ ਕਰ ਰਹੇ ਨੇ ਸਾਡੀ ਬੋਲੀ ਨੂੰ ਮਾਰ ਰਹੇ ਨੇ ਸਾਡੀ ਪੌਣ ਪਾਣੀ ਤੇ ਇਹਨਾਂ ਨੇ ਆ ਕੇ ਕਬਜ਼ਾ ਕਰ ਲਿਆ ਸਾਡੀ ਧਰਤੀ ਦੇ ਕਬਜ਼ਾ ਕਰ ਲਿਆ ਪੂਰੀ ਦੁਨੀਆ ਦੇ ਵਿੱਚ ਹੀ ਇਹ ਮਾਹੌਲ ਬਣ ਰਿਹਾ ਤੁਹ ਪੰਜਾਬੀਓ ਤੁਹਾਨੂੰ ਬਾਰ-ਬਾਰ ਬੇਨਤੀ ਆ ਜੇ ਇਧਰੋਂ ਜ਼ਮੀਨਾਂ ਵੇਚ ਗਿਆ ਆਪਣੀ ਜੜ ਪੱਟ ਗਏ ਇਧਰੋਂ ਘਰ-ਬਾਰ ਵੇਚ ਗਿਆ ਉਦੋਂ ਛੱਤਰਫਿਰਨ ਲੱਗ ਗਏ ਉਦੋਂ ਨਿਕੜਨੇ ਸ਼ੁਰੂ ਕਰਤੇ ਜਾਂ ਉਥੋਂ ਲੋਕਾਂ ਨੇ ਤੁਹਾਡੇ ਨਾਲ ਨਫਰਤ ਦੀ ਭੇਦਭਾਵ ਸ਼ੁਰੂ ਕਰਕੇ ਤੁਹਾਡੀ ਮਾਰਕਟਾਈ ਸ਼ੁਰੂ ਕਰਤੀ ਜਾਂ ਗਤਲੋਗਾਰਦ ਸ਼ੁਰੂ ਕਰਤੀ ਫਿਰ ਨਾ ਉਧਰ ਤੁਹਾਨੂੰ ਰਹਿਣ ਨਹੀਂ ਦੇਣਾ ਇਧਰ ਤੁਹਾਡੇ ਕੋਲ ਕੁਝ ਬਚਿਆ ਨਹੀਂ ਹੋਣਾ ਸੋ ਇਸ ਕਰਕੇ ਇਹ ਬੇਨਤੀ ਮੇਰੀ ਕਬੂਲ ਕਰ ਲਿਓ ਮੰਨ ਲਿਓ ਵੀ ਤੁਸੀਂ ਆਪਣੀਆਂ ਜ਼ਮੀਨਾਂ ਇੱਥੋਂ ਨਾ ਵੇਚੋ ਨਾ ਵੇਚੋ ਜ਼ਮੀਨਾਂ ਆਪਣੀਆਂ ਇੱਥੇ ਤੁਸੀਂ ਜਿਹੜੀਆਂ ਜ਼ਮੀਨਾਂ ਤੁਸੀਂ ਵੇਚ-ਵੇਚ ਕੇ ਭਾਈਦੇ ਉਹਨਾਂ ਰੋਈ ਜਾਂਦੇ ਆ ਕਈ ਚਲੋ ਤਰਸ ਵੀ ਆਉਂਦਾ ਕੰਗਾ ਦੇ 40 40 50 50 ਲੱਖ ਲੱਗੇ ਆ ਕਈ ਰੋਈ ਜਾਂਦੇ ਆ 50 ਲੱਖ ਲਾਏ ਗਏ ਸੀ ਜੀ ਐ ਹੋ ਗਿਆ ਜੀ ਉਹ ਹੋ ਗਿਆ ਜੀ ਉਹ 50 ਲੱਖ ਲਾ ਕੇ ਇੱਥੇ ਕਾਰੋਬਾਰ ਤੋਰ ਲੋ ਕੋਈ ਭੁੱਖੇ ਨਹੀਂ ਮਰਦੇ ਨਾਲੇ ਆ ਵੀ ਧਰਤੀ ਤੇ ਆ ਦੇ ਜਵਾਕਾਂ ਚਾਹ ਉਹਦੇ ਲੋਕਾਂ ਚਾਹਦੇ ਪਿੰਡਾਂ ਆਪਦੇ ਸ਼ਹਿਰਾਂ ਚ 50 ਲੱਖ ਲਾ ਕੇ ਜਿੱਥੇ ਅਮਰੀਕਾ ਜਾਣੇ ਉਹ 50 ਲੱਖ ਪਤਾ ਕੈਸਾ ਲੰਚ ਪੂਰਾ ਹੁੰਦਾ ਉੱਥੇ ਹੁਣ ਜਾ ਕੇ ਜਿਹੜੀਆਂ ਜ਼ਮੀਨਾਂ ਵੇਚ ਰਹੇ ਹੋ ਕਿਲਾ ਵੇਚਤੀ ਦੋ ਕਿਲੇ ਵੇਚਤੀ ਮੈਂ ਸ਼ਰਤ ਕਰਦਾ ਜਿਹੜਾ ਬੰਦਾ ਇਹ ਤੋਂ ਕਿਲਾ ਵੇਚ ਕੇ ਜਾਂਦਾ ਅੱਧਾ ਕਿਲਾ ਵੇਚ ਕੇ ਜਾਂਦਾ ਉਹ ਬੰਦਾ ਮੈਨੂੰ ਇੱਥੇ ਮਰਲਾ ਲੈ ਕੇ ਦਿਖਾਵੇ ਆ ਕੇ ਮੁੜ ਕੇ ਐਨੇ ਭਾਅ ਵਧ ਹੀ ਜਾਂਦੇ ਜ਼ਮੀਨਾਂ ਦੇ 50-50 ਲੱਖ ਨੂੰ ਆਮ ਜ਼ਮੀਨਾਂ ਦੇ ਰੇਟ ਹੋ ਗਏ ਆਮ ਭਾਅ 50-50 ਲੱਖ ਨੂੰ ਹੋ ਗਏ ਤੇ ਸਾਡੇ ਲੋਕਾਂ ਨੂੰ ਕੰਮਲ ਛੁੱਟਿਆ ਪਿਆ ਲੈ ਤੇਰੀ ਦੇ ਤੇਰੀ ਦੀ ਅਸੀਂ ਮੁੰਡੇ ਕੁੜੀਆਂ ਦੱਬੀ ਤੁਰੇ ਜਾਂਦੇ ਆ ਆ ਮੇਰੇ ਪਿੰਡ 40 ਗੇੜੀ ਮੁੰਡੇ ਛੜੇ ਫਿਰਦੇ ਆ ਬੀਵੀ ਪੁੱਛੀ 22 22 ਕੱल्ल्या ਨੂੰ ਰਸਤਾ ਨਹੀਂ ਹੁੰਦਾ ਇੱਥੇ ਮੁੰਡਿਆਂ ਨੂੰ ਪੰਜਾਬ ਚ ਲੈਣ ਆਲਿਆਂ ਨੂੰ ਆ ਸਾਡੇ ਹਾਲ ਹੋ ਗਏ ਕਿ ਹਰ ਇੱਕ ਬੰਦੇ ਦੀ ਸੋਚ ਆ ਵੀ ਅਸੀਂ ਤਾਂ ਕੁੜੀ ਇੱਥੇ ਰੱਖਣੀ ਨਹੀਂ ਅਸੀਂ ਤਾਂ ਕੁੜੀ ਬਾਹਰ ਭੇਜਣੀ ਹੈ ਬਾਹਰ ਜੋ ਮਰਜ਼ੀ ਕਰੀ ਜਾਵੇ ਹਣ ਕੀਸਨਾ ਕੇ ਰਾਹ ਦੀਆਂ ਗੱਲਾਂ ਵੀ ਕੁੜੀਆਂ ਨਾਲ ਵਾਪਰਦਾ ਕੀ ਆ ਉੱਥੇ ਨਾ ਕੁੜੀਆਂ ਦੱਸਦੀਆਂ ਨੇ ਇੱਥੋਂ ਜਾ ਕੇ ਕੋਈ ਸੰਬੰਧ ਬਣ ਗਿਆ ਕੋਈ ਬੱਚਾ ਪੈਦਾ ਹੋ ਗਿਆ ਉਹਦੇ ਸਫਾਈ ਕਰਦੇ ਨਹੀਂ ਹੈਗੇ ਉਹ ਪਵੰਦੀਆਂ ਨਾਲ ਤੇ ਜਾਂ ਨਾਲ ਪਿਓ ਨੂੰ ਜਾਣਾ ਪੈਂਦਾ ਪਿਓ ਖਬਰਾ ਕਿਹੜਾ ਹੁੰਦਾ ਫੋਟੋ ਖਿੱਚ ਕੇ ਪਾਉਂਦੀਆਂ ਜਦੋਂ ਜਵਾਕ ਨਾਲ ਮਾਪੇ ਪਹੁੰਚਦੇ ਆ ਵੀ ਆਹ ਕੀ ਦੀ ਫੋਟੋ ਆ ਪੁੱਤ ਬੱਚੇ ਦੀ ਮੈਦਾ ਜੀ ਬਾਪੂ ਜੀ ਬੇਬੇ ਜੀ ਡੈਡੀ ਜੀ ਮੰਮੀ ਜੀ ਮਾਲਾ ਕਹਿੰਦਾ ਜਵਾਬ ਪਾਲ ਰਹੀਆਂ ਉਹ ਮੈਨੂੰ 5000 2000 ਡਾਲਰ ਦੇ ਦਿੰਦੇ ਆ ਜੀ